ਆ ਬਸ ਹੋ ਗਈ। ਆ ਵੇਖੋ, ਉਧਰ ਵੇਖੋ, ਉਧਰ ਵੇਖੋ, ਮੇਰੇ ਤੇ ਨਾ ਦੁਆਲੇ ਚੜੇ ਰਹੋ।
ਜੰਗਲੇ ਤੋਂ ਬਾਹਰ।
ਸੋ ਦੇਖ ਸਕਦੇ ਹੋ ਕਿ ਜਿਹੜੇ
ਹੈ ਪੁਲਿਸ ਪੰਜਾਬ ਦੇ ਵਿੱਚ ਲੈ ਕੇ ਆਏਗੀ, ਪਰ ਬਾਕੀ ਜਿਹੜੇ ਸਾਥੀ ਨੇ ਉਹਨਾਂ ਨੂੰ ਜੋ ਹੈ ਪੰਜਾਬ ਪੁਲਿਸ ਲੈ ਕੇ ਅੱਜ ਅਜਨਾਲਾ ਕੋਰਟ ਦੇ ਵਿੱਚ ਪਹੁੰਚੀ ਹੈ, ਕਿਉਂਕਿ ਅਜਨਾਲਾ ਕੋਰਟ ਦੇ ਉੱਤੇ ਜਿਹੜਾ ਉਸ ਵੇਲੇ ਜਦੋਂ ਦਰਜ ਹੋਈ ਸੀ ਅਜਨਾਲਾ ਥਾਣੇ ਦੇ ਵਿੱਚ, ਉਸੇ ਪੁਲਿਸ ਜੋ ਹੈ ਅੱਜ ਇਹਨਾਂ ਸਾਰੇ
ਰਸਤਾ ਹੀ ਬੰਦ ਕਰਤਾ ਉਹਨਾਂ ਨੇ।
ਇਹਨਾਂ ਨੂੰ ਪੇਸ਼ ਕੀਤਾ ਗਿਆ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਹਾਂਜੀ ਡਿਪਟੀ ਸਾਹਿਬ, ਅੱਜ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਆਜੋ, ਸਾਰੇ ਬੁਲਾ ਲਓ ਮੇਰੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਸਾਰਿਆਂ ਨੂੰ ਬੁਲਾ ਲਓ, ਸਾਰਿਆਂ ਨੂੰ ਬੁਲਾ ਲਓ। ਉਨਤਾਲੀ ਬਟਾ ਤੇਈ ਥਾਣਾ ਅਜਨਾਲਾ ਦੇ ਮੁਕੱਦਮੇ ਦੇ ਵਿੱਚ।
ਡਿਪਟੀ ਸਾਹਿਬ, ਡਿਪਟੀ ਸਾਹਿਬ, ਇੱਥੇ ਠੀਕ ਹੈ, ਤੁਸੀਂ ਗੱਡੀਆਂ ਕੱਢ ਦੇਣੀਆਂ ਬਾਅਦ ਚੋਂ, ਦੋ ਵਾਰੀ ਬੋਲਣਾ ਪੈਣਾ, ਪਹਿਲੇ ਜਾਣਾ ਨੇ।
ਇਕੱਠੇ ਹੋ ਜਾਓ ਮੇਰੇ ਵੀ, ਸਾਰੇ ਇਕੱਠੇ ਹੋ ਜਾਓ।
ਦੋ ਵਾਰੀ, ਦੋ ਵਾਰੀ ਜੀ। ਡਿਪਟੀ ਸਾਹਿਬ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਯਾਰ, ਆਈਡੀਆ ਥੱਲੇ ਕਰੋ ਯਾਰ।
ਉਨਤਾਲੀ ਉਨਤਾਲੀ ਬਟਾ ਤੇਈ ਅ, ਜਿਹੜਾ ਥਾਣੇ ਅਜਨਾਲੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ, ਉਸ ਕੇਸ ਦੇ ਵਿੱਚ ਸੱਤ ਦੋਸ਼ੀ ਜਿਹੜੇ ਕਿ ਐਨਐਸਏ ਤਹਿਤ ਜਿਹੜੇ ਡਿਬਰੂਗੜ੍ਹ ਬੰਦ ਸੀਗੇ, ਉਹਨਾਂ ਦੀ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਆ। ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਵਾ, ਜਿਨ੍ਹਾਂ ਦਾ ਸਾਨੂੰ ਪੁਲਿਸ ਰਿਮਾਂਡ ਜਿਹੜਾ ਪੱਚੀ ਤਰੀਕ ਤੱਕ ਲਿਆ ਤੇ ਉਹ ਡੂੰਘਾਈ ਨਾਲ ਜਿਹੜੀ ਆ ਪੁੱਛਗਿੱਛ ਕਰਕੇ ਤੇ ਇਹਦਾ ਜਿਹੜਾ ਵਾ ਫਿਰ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊ।
ਇਹਨਾਂ ਸੱਤਾਂ ਦੇ ਨਾਮ ਦੱਸ ਦਿਓ ਜੀ ਇੱਕ ਵਾਰੀ, ਕੌਣ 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 ਨੇ, ਇੱਕ ਵਾਰੀ ਨਾਮ ਕਲੀਅਰ ਕਰ ਦਿਓ ਪਲੀਜ਼।
ਇਹਦੇ ਵਿੱਚ ਜੀ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਲੀਵਾਲ ਤੇ ਹਰਜੀਤ ਸਿੰਘ ਚਾਚਾ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਸਰ, ਪੰਜ ਦਿਨ ਦਾ?
ਪੱਚੀ ਤਰੀਕ, ਪੱਚੀ ਤਰੀਕ ਤੱਕ, ਹਾਂਜੀ, ਚਾਰ ਦਿਨ ਦਾ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਜੂਨ ਤੱਕ ਅੰਮ੍ਰਿਤਪਾਲ ਦਾ ਵੀ ਜਿਹੜਾ ਰਿਮਾਂਡ ਹੈ ਉਹ
ਦੇਖੋ, ਇਹਦੇ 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 ਬਾਰੇ ਮੈਂ ਨਹੀਂ ਕੁਝ ਕਹਿ ਸਕਦਾ, ਤੁਹਾਨੂੰ ਪਤਾ ਲੱਗ ਜਾਣਾ ਹੈ। ਮੈਂ ਤੁਹਾਨੂੰ ਅੱਜ ਬਾਰੇ ਦੱਸ ਦਿੰਦਾ।
ਚਾਰ ਦਿਨ ਦਾ ਰਿਮਾਂਡ ਹੈ?
ਹਾਂਜੀ ਹਾਂਜੀ ਹਾਂਜੀ।
ਅੱਜ ਐਨਐਸਏ ਤੋਂ ਡਿਟੇਨ ਖਤਮ ਹੋਣ ਤੋਂ ਬਾਅਦ ਸੱਤ ਬੰਦ ਅਕਿਊਜ਼ਡ ਪੇਸ਼ ਕੀਤੇ ਨੇ, ਜਿਨ੍ਹਾਂ ਚੋਂ ਬਸੰਤ ਸਿੰਘ ਜੀ, ਗੁਰਮੀਤ ਸਿੰਘ ਜੀ, ਦਲਜੀਤ ਕਲਸੀ ਜੀ, ਪ੍ਰਧਾਨ ਮੰਤਰੀ ਬਾਜੋਕੇ ਤੇ ਹੋਰ ਤਿੰਨ ਜਾਣੇ ਸੀਗੇ। ਪੁਲਿਸ ਵੱਲੋਂ ਰਿਮਾਂਡ ਦੀ ਸੱਤ ਦਿਨਾਂ ਦੀ ਡਿਮਾਂਡ ਕੀਤੀ ਗਈ ਸੀਗੀ, ਪਰ ਇਹਨਾਂ ਨੂੰ ਚਾਰ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਅ, ਪੁਲਿਸ ਨੇ ਕਿਹਾ ਵੀ ਆਪਾਂ ਪੇਸ਼ ਕਰ- ਅ, ਇਹਨਾਂ ਕੋਲ ਬਰਾਮਦ ਕਰਨਾ ਜਾਂ ਕਿਸ ਤਰੀਕੇ ਦੀ ਰਿਮਾਂਡ ਮੰਗ?
ਦੇਖੋ, ਪੁਲਿਸ ਵੱਲੋਂ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ, ਜੇ ਕੋਈ ਉੱਥੇ ਹਥਿਆਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਪੁੱਛਗਿੱਛ ਕੀਤੀ ਜਾਣੀ ਹੈ ਕਿ ਹੋਰ ਕੌਣ ਕੌਣ ਸ਼ਾਮਲ ਸੀਗਾ। ਹਾਂਜੀ, ਇਸ ਬੇਸ ਉੱਪਰ ਉਹਨਾਂ ਨੂੰ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਜੀ, ਇਹ ਸਿਰਫ ਅਜਨਾਲੇ ਵਾਲੇ ਮਾਮਲੇ 'ਚ ਹੀ ਅ, ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦਾ ਮਾਮਲਾ?
ਨਹੀਂ, ਸਿਰਫ ਅਜਨਾਲੇ ਵਾਲਾ ਉਨਤਾਲੀ ਨੰਬਰ ਐਫ ਆਈ ਆਰ 'ਚ ਪੇਸ਼ ਕੀਤਾ ਗਿਆ ਜੀ।
ਠੀਕ ਹੈ।